ਸਤਿ ਸ੍ਰੀ ਅਕਾਲ ਸਰਦਾਰ ਜੀ।
ਹਾਂ ਜੀ, ਸਤਿ ਸ੍ਰੀ ਅਕਾਲ।
ਸਰਦਾਰ ਜੀ।
ਮੇਰੇ ਪਰਿਵਾਰ ਵੱਲੋਂ, ਸਾਰਿਆਂ ਵੱਲੋਂ ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਜੀ, ਆਪਣਾ ਨਾਮ ਦੱਸਣਾ ਪਸੰਦ ਕਰੋਗੇ?
ਹਾਂਜੀ, ਹਾਂਜੀ, ਮੇਰਾ ਨਾਮ ਜਸਵਿੰਦਰ ਸਿੰਘ ਉਰਫ ਬਬਲੀ।
ਤੇ ਸਰਦਾਰ ਜੀ, ਕਿਹੜੇ ਇਲਾਕੇ ਤੋਂ ਇੰਡੀਆ ਤੋਂ ਆਏ ਜੇ?
ਇੰਡੀਆ ਚੋਂ ਪੰਜਾਬ, ਪੰਜਾਬ ਚੋਂ ਡਿਸਟ੍ਰਿਕਟ ਬਠਿੰਡਾ, ਡਿਸਟ੍ਰਿਕਟ ਬਠਿੰਡੇ ਤੋਂ ਗੋਨਿਆਣਾ ਮੰਡੀ।
ਤੇ ਉੱਥੋਂ ਦੇ ਜੰਮਪਲ ਜੇ ਗੋਨਿਆਣਾ ਮੰਡੀ ਦੇ?
ਨਾਲ ਨਾਲ ਪਿੰਡ ਹੈ ਮਹਿਮਾ ਸਰਜਾ, 8 ਕਿਲੋਮੀਟਰ ਦੂਰ।
ਮਹਿਮਾ ਸਰਜਾ।
ਮਹਿਮਾ ਸਰਜਾ।
ਅੱਛਾ, ਅੱਛਾ।
ਉੱਥੋਂ ਦੇ ਜੰਮਪਲ ਹੈ।
ਉੱਥੋਂ ਦੇ ਜੰਮਪਲ ਜੇ। ਤੇ ਸਰਦਾਰ ਜੀ, ਕੀ ਖੇਤੀਬਾੜੀ ਕਰਦੇ ਜੇ, ਕੀ ਕੋਈ ਨੌਕਰੀ ਕਰਦੇ ਜੇ?
ਖੇਤੀਬਾੜੀ ਵੀ ਕਰਦੇ ਆ।
ਹਾਂਜੀ।
ਤੇ ਨਾਲ ਦੁਕਾਨਦਾਰੀ ਵੀ ਕਰਦੇ ਆ ਕੱਪੜੇ ਦੀ।
ਅੱਛਾ, ਅੱਛਾ।
Cloth merchants.
ਸਹੀ, ਸਹੀ। ਤੇ ਸਰਦਾਰ ਜੀ, ਪਹਿਲੀ ਦਫਾ ਪਾਕਿਸਤਾਨ ਆਏ ਜੇ?
ਹਾਂ, ਪਹਿਲੀ ਦਫਾ ਆਏ ਹਾਂ ਸਰ।
ਤੇ ਇਹ ਦੱਸੋ ਭਈ ਪਾਕਿਸਤਾਨ ਕੈਸਾ ਰਿਹਾ ਆਉਣ ਵਾਸਤੇ?
ਸਰ, ਪਾਕਿਸਤਾਨ ਦਿਲ ਲੱਗ ਗਿਆ ਆ ਕੇ।
ਦਿਲ ਲੱਗ ਗਿਆ ਆ ਕੇ?
ਦਿਲ ਲੱਗ ਗਿਆ।
ਕੈਸੇ ਰਹੇ ਪਾਕਿਸਤਾਨ ਦੇ ਲੋਕ ਸਰਦਾਰ ਜੀ?
ਪਾਕਿਸਤਾਨ ਦੇ ਲੋਕ ਸਰ, ਬਸ ਸ਼ਬਦ ਨਹੀਂ, ਮੈਂ ਕਿਵੇਂ ਦੱਸਾਂ ਕਿੰਨੇ ਕੁ ਵਧੀਆ ਲੋਕ ਹੈ।
ਤੁਹਾਨੂੰ ਪਸੰਦ ਆਏ ਨੇਂ?
ਕਲਚਰ ਬਹੁਤ ਵਧੀਆ ਹੈ, ਬਹੁਤ ਪਸੰਦ ਲੋਕ ਆਏ, ਬੜਾ ਵਧੀਆ ਪਾਕਿਸਤਾਨ ਪਸੰਦ ਆਇਆ।
ਤੇ ਸਰਦਾਰ ਜੀ, ਤੁਸੀਂ ਇਕੱਲੇ ਹੀ ਆਏ ਜੇ ਕਿ ਨਾਲ ਤੁਹਾਡੇ ਕੋਈ ਹੋਰ ਵੀ ਪਰਿਵਾਰ ਆਇਆ?
ਮੇਰੀ
ਮਿਸਿਸ ਤੁਹਾਡੀ? ਅੱਛਾ, ਤੁਹਾਡੀ ਮਿਸਿਸ ਨੇ।
ਮੇਰੀ ਸਿਸਟਰ, ਮੇਰੀ ਭਾਂਜੀ। ਅੱਛਾ। ਚਾਰ ਜਣੇ ਆਏ ਅਸੀਂ।
ਅੱਛਾ, ਅੱਛਾ। ਤੇ ਇਹ ਨਾਲ ਤੁਹਾਡੇ ਕੌਣ ਜੇ?
ਅਸੀਂ ਇੱਧਰ ਦੇ
ਇੱਥੋਂ ਦੇ ਰਹਿਣ ਵਾਲੇ ਆ।
ਅੱਛਾ, ਅੱਛਾ। ਤੁਸੀਂ ਕਿੱਥੋਂ ਦੇ ਜੇ ਰਹਿਣ ਵਾਲੇ?
ਅਸੀਂ ਨਾਰੋਵਾਲ ਦੇ।
ਅੱਛਾ, ਨਾਰੋਵਾਲ ਦੇ।
ਨਾਰੋਵਾਲ, ਇਸ ਤਰ੍ਹਾਂ ਨਾਲ ਪੁਰਾਣੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਆ ਬਸ।
ਅੱਛਾ, ਅੱਛਾ, ਤਲਵੰਡੀ ਦੇ ਜੇ ਪਿੱਛੋਂ?
ਤਲਵੰਡੀ ਦੇ ਨਾਲ ਪਰਾਂ ਮਲੂਕਪੁਰ ਪਿੰਡ ਕੋਈ ਦੋ।
ਪੰਜਾਬ ਚ ਇਹਨਾਂ ਦਾ ਪਿੰਡ ਆ ਮਲੂਕਪੁਰ, ਤਲਵੰਡੀ ਦੇ ਕੋਲ।
ਅੱਛਾ, ਅੱਛਾ, ਅੱਛਾ।
ਬਸ ਉਹ ਗੱਲਾਂ ਬਾਤਾਂ ਕਰਦੇ ਆ, ਹਾਂਜੀ।
ਸਹੀ, ਸਹੀ, ਸਹੀ। ਹਾਂ। ਤੇ ਸਰਦਾਰ ਜੀ, ਤੁਸੀਂ ਇਹ ਦੱਸੋ ਭਈ ਇੱਥੋਂ ਪਾਕਿਸਤਾਨ ਤੋਂ ਇੰਡੀਆ ਗਏ ਜੇ ਕਿ ਉੱਥੇ ਦੇ ਹੀ ਆਪਣਾ ਹੈਗੇ?
ਨਹੀਂ ਸਰ, ਮੈਂ ਤਾਂ ਉੱਧਰਲਾ ਇੰਡੀਅਨ ਹੀ ਹੈ। ਹਾਂ। ਮੇਰੀ ਜਿਹੜੀ ਮਿਸਿਜ਼ ਹੈ, ਇਹ ਪਾਕਿਸਤਾਨ ਦੀ, ਪੁਰਾਣੀ ਪਾਕਿਸਤਾਨ ਦੇ ਹੈ।
ਅੱਛਾ, ਇਹ
ਇਹਨਾਂ ਦੇ ਜਿਹੜੇ ਮਤਲਬ ਨਾਨਕੇ ਦਾਦੇ ਉੱਥੇ ਸੀਗੇ।
ਇਹ ਦੱਸਿਓ ਮੈਡਮ ਜੀ ਕਿ ਕਿੱਥੋਂ ਗਏ ਨੇ ਤੁਹਾਡੇ ਇੱਥੋਂ ਜਿਹੜੇ ਵੱਡੇ ਸੀਗੇ?
ਇਹ ਜ਼ਿਲ੍ਹਾ ਸਰਗੋਧਾ ਤੇ ਮੀਆਂਵਾਲਾ।
ਮੀਆਂਵਾਲੀ, ਮੀਆਂਵਾਲੀ।
ਮੀਆਂਵਾਲੀ।
ਅੱਛਾ, ਮੀਆਂਵਾਲੀ ਤੋਂ ਗਏ ਨੇ। ਅੱਛਾ, ਅੱਛਾ। ਤੇ ਇੰਡੀਆ 'ਚ ਫਿਰ ਕਿਹੜੀ ਜਗ੍ਹਾ ਤੇ ਗਏ ਨੇ ਉਹ?
ਇੰਡੀਆ ਦੇ ਖਾਰੇ, ਕੋਟਕਪੂਰੇ ਦੇ ਕੋਲ।
ਕੋਟਕਪੂਰੇ ਦੇ ਕੋਲ।
ਡਿਸਟ੍ਰਿਕਟ ਫਰੀਦਕੋਟ।
ਡਿਸਟ੍ਰਿਕਟ ਫਰੀਦਕੋਟ ਦੇ ਕੋਲ ਗਏ। ਹਾਂਜੀ। ਅੱਛਾ, ਅੱਛਾ, ਅੱਛਾ। ਅੱਛਾ ਸਰਦਾਰ ਜੀ, ਪਾਕਿਸਤਾਨ ਦਾ, ਇੰਡੀਆ ਦਾ ਕੋਈ ਤੁਹਾਨੂੰ ਕੋਈ ਫਰਕ ਮਹਿਸੂਸ ਹੋਇਆ?
ਸਰ, ਸਾਨੂੰ ਕੋਈ ਫਰਕ ਨਹੀਂ ਮਹਿਸੂਸ ਹੋਇਆ। ਸਾਨੂੰ ਤਾਂ ਇਸ ਤਰ੍ਹਾਂ ਵੀ ਇੰਡੀਆ ਪਾਕਿਸਤਾਨ ਦੋਨੋਂ ਇੱਕ ਹੀ ਲੱਗਦੇ ਆ, ਭਰਾ ਹੀ ਆ ਦੋਨੋਂ।
ਦੇਸ਼ ਮਤਲਬ ਜਿਹੜਾ ਵਾ ਉਹ ਅਲੱਗ ਅਲੱਗ, ਪਰ ਕਲਚਰ ਇੱਕ ਹੀ ਆ।
ਪਾਕਿਸਤਾਨ ਦਾ ਨਾਮ ਪੈ ਗਿਆ, ਹਾਂ। ਦੋਨੋਂ ਭਰਾ, ਹੋਰ ਕੋਈ ਫਰਕ ਨਹੀਂ ਆ।
ਸਹੀ ਹੈ, ਸਹੀ ਹੈ। ਇੱਥੇ ਦੇ ਜਿਹੜੇ ਇੰਤਜ਼ਾਮਾਤ ਸੀ, ਉਹ ਕੈਸੇ ਸਰਦਾਰ ਜੀ ਰਹੇ?
ਬਹੁਤ ਵਧੀਆ, ਬਹੁਤ, ਬਹੁਤ ਵਧੀਆ, ਬਹੁਤ ਵਧੀਆ। ਦੇਖੋ, ਰਸ਼ ਦੇ ਵਿੱਚ ਕੋਈ ਕਮੀਆਂ ਮਾੜੀਆਂ ਮੋਟੀਆਂ ਤਾਂ ਰਹਿੰਦੀਆਂ ਹੀ ਹੁੰਦੀਆਂ ਨੇ ਰਸ਼ ਦੇ ਵਿੱਚ। ਹਾਂਜੀ। ਵੈਸੇ ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਕਲਚਰ, ਰਹਿਣ ਬਹਿਣ।
ਪਾਕਿਸਤਾਨ ਸਰਕਾਰ ਦਾ, ਫੋਰਸ ਦਾ, ਕਮੇਟੀ ਦਾ, ਸਭ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਇੰਤਜ਼ਾਮ ਸੀ।
ਤੁਸੀਂ ਮੁਤਮਇਨ ਜੇ ਆ ਕੇ, ਹੈਂ?
ਹਾਂ।
ਇਹ ਸਰਦਾਰ ਜੀ, ਅਗਰ ਤੁਹਾਨੂੰ ਮੌਕਾ ਮਿਲਦਾ, ਫੇਰ ਵੀ ਆਵੋਗੇ?
ਜ਼ਰੂਰ ਆਵਾਂਗੇ। ਪਰਮਾਤਮਾ ਨੇ, ਬਾਬੇ ਗੁਰੂ ਨਾਨਕ ਦੇਵ ਨੇ ਬੁਲਾਇਆ ਤਾਂ ਜ਼ਰੂਰ ਆਵਾਂਗੇ।
ਸਰਦਾਰ ਜੀ, ਹਰ ਸਿੱਖ ਦੀ ਇੱਛਾ ਹੁੰਦੀ ਹੈ ਕਿ ਉਹ ਜਿਹੜਾ ਵਾ ਉਹ ਨਨਕਾਣਾ ਸਾਹਿਬ ਆਵੇ।
ਗੁਰੂ ਦਾ ਜਿਹੜਾ ਵਾ ਉਹ ਘਰ ਦੇਖੇ ਆ ਕੇ ਗੁਰੂ ਦੀ ਆਵੇ ਉਹ ਮੱਥਾ ਟੇਕਣ ਵਾਸਤੇ। ਇਹ ਤੁਸੀਂ ਕਿੰਨੇ ਸਾਲ ਇੰਤਜ਼ਾਰ ਕੀਤਾ ਵਾ ਨਨਕਾਣਾ ਸਾਹਿਬ ਆਉਣ ਵਾਸਤੇ?
ਸਰ, ਕੋਈ ਇੰਤਜ਼ਾਰ ਨਹੀਂ ਕੀਤਾ ਗਾ। ਇਹ ਪ੍ਰਮਾਤਮਾ ਨੇ ਪਤਾ ਨਹੀਂ ਲੱਗਿਆ।
ਆਪੇ ਹੀ ਲੈ ਆਏ ਬਾਬਾ ਜੀ ਤਾਂ ਸਾਨੂੰ।
ਮੇਰੀ ਮਤਲਬ ਭਤੀਜੀ ਦਾ ਸੀ, ਲੋਹੜੀ ਦੇਣ ਵਾਸਤੇ ਚੱਲੇ ਸੀਗੇ ਮੈਰਿਜ ਤੋਂ ਪਹਿਲਾਂ ਹੀ।
ਹਾਂਜੀ। ਹਾਂ।
ਰਸਤੇ ਜਾਂਦੇ ਸਾਡੇ ਸਰਪੰਚ ਦਾ ਫੋਨ ਆਇਆ, ਕਹਿੰਦੇ ਪਾਕਿਸਤਾਨ ਜਾਣਾ ਤਾਂ ਪਾਸਪੋਰਟ ਦੇ ਦਿਓ।
ਹਾਂ। ਹੂੰ।
ਅਸੀਂ ਸਾਡੇ ਬੇਟੇ ਨੂੰ ਫੋਨ ਕਰਤਾ ਰਸਤੇ 'ਚ, ਉਹਨਾਂ ਨੂੰ ਪਾਸਪੋਰਟ ਦੇ ਦਿਓ।
ਹੂੰ।
ਉਹਨਾਂ ਨੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੂੰ ਕਹਿ ਕੇ ਉਹਨਾਂ ਨੇ ਪਾਸਪੋਰਟ ਦੇ ਤੇ ਸਾਡਾ ਵੀਜ਼ਾ ਲੱਗ ਗਿਆ ਜੀ।
ਹੂੰ।
ਉਹ ਜਿਹਨੇ ਸਾਡੇ ਲਵਾਏ
ਵਾਹ ਜੀ ਵਾਹ। ਹਾਂ
ਉਹ ਰਹਿ ਗਏ।
ਉਹਦੇ ਰਹਿ ਗਏ, ਉਹ ਰਹਿ ਗਿਆ, ਸਾਡੇ ਲੱਗ ਗਏ ਵੀਜ਼ਾ,
ਹਾਂ ਹਾਂ। ਤੁਹਾਡਾ ਲੱਗ ਗਿਆ, ਉਹਦਾ ਰਹਿ ਗਿਆ ਵਾ।
ਉਹਨਾਂ ਦਾ ਰਹਿ ਗਿਆ।
ਬਸ ਇਹਦੇ 'ਚ ਜਿਹਨੂੰ ਗੁਰੂ ਨੇ ਸੱਦਣਾ ਸੀ।
ਹਾਂਜੀ,
ਉਹਨਾਂ ਨੇ ਸੱਦਣਾ।
ਆਹ ਕਦੇ
ਹੂੰ।
ਹਾਂ,
ਬਿਲਕੁਲ ਜੀ, ਬਿਲਕੁਲ।
ਉਹ ਪਹਿਲਾਂ ਵੀ ਆ ਚੁੱਕੇ ਸੀਗੇ, ਅਸੀਂ ਫਸਟ ਟਾਈਮ।
ਆਹ
ਉਹ ਦੋ ਵਾਰ ਪਹਿਲਾਂ ਆਏ ਆ।
ਹਾਂ, ਅੱਛਾ ਅੱਛਾ ਅੱਛਾ।
ਹਾਂ, ਹੋ ਸਕਦਾ
ਤੇ ਤੁਸੀਂ ਮਤਲਬ ਤੇ ਬਾਕੀ ਪਰਿਵਾਰ ਤੁਹਾਡਾ ਫਿਰ ਆਏਗਾ ਕਿ ਤੁਸੀਂ?
ਬਾਕੀ
ਉਹਨਾਂ ਨੂੰ ਵੀ ਬੁਲਾਇਆ ਬਾਬਾ ਜੀ ਨੇ ਤਾਂ ਜ਼ਰੂਰ ਆਉਣਗੇ।
ਮੇਰੇ ਪਿਤਾ ਜੀ ਪਹਿਲਾਂ ਤਿੰਨ ਵਾਰੀ ਆ ਕੇ ਗਏ ਆ, ਸੰਨ 78 ਚ, 82 ਚ ਤੇ 85 ਚ, ਤਿੰਨ ਵਾਰੀ ਆ ਕੇ ਗਏ ਮੇਰੇ ਪਿਤਾ ਜੀ।
ਹਾਂ। ਅੱਛਾ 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 ਅੱਛਾ। ਮਤਲਬ ਤੁਹਾਡੇ ਜਿਹੜਾ ਵਾ ਪਰਿਵਾਰ ਚ ਪਹਿਲੇ ਆਏ ਨੇ ਲੋਕ।
ਪਹਿਲੇ ਪਹਿਲੇ ਆਏ ਆ, ਪਹਿਲੇ ਆਏ ਆ।
ਆਏ ਆਏ
ਹਾਂ
ਸਹੀ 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 ਸਹੀ। ਤੇ ਸਰਦਾਰ ਜੀ, ਇਹ ਦੱਸੋ ਵੀ ਤੁਸੀਂ ਆਏ ਜੇ ਪਾਕਿਸਤਾਨ, ਇੰਡੀਆ ਦੇ ਵਿੱਚੋਂ ਮੇਰੇ ਖਿਆਲ ਤਕਰੀਬਨ ਹਰ ਪਿੰਡ, ਹਰ ਤਕਰੀਬਨ ਜਗ੍ਹਾ ਤੋਂ ਕੋਈ ਨਾ ਕੋਈ ਸਰਦਾਰ ਇੱਥੇ ਪਾਕਿਸਤਾਨ ਆਇਆ ਹੁੰਦਾ ਵਾ, ਤੇ ਜਾ ਕੇ ਤੁਸੀਂ ਕੀ ਦੱਸੋਗੇ ਪਾਕਿਸਤਾਨ ਦਾ?
ਹਾਂਜੀ। ਅਸੀਂ ਜਾ ਕੇ ਦੱਸਾਂਗੇ, ਲੋਕਾਂ ਦੀ ਚੰਗਿਆਈਆਂ ਦੱਸਾਂਗੇ ਵੀ ਲੋਕ ਕਿੰਨੇ ਚੰਗੇ ਐ, ਲੋਕ ਕਿੰਨੇ ਇਮਾਨਦਾਰ ਐ। ਦੇਖੋ, ਸਾਨੂੰ ਤਾਂ ਇਮਾਨਦਾਰੀ ਹੈ, ਸਾਡਾ ਬੈਗ ਗੁੰਮ ਹੋ ਗਿਆ ਸੀ ਵਾਹਗਾ ਬਾਰਡਰ ਤੇ, ਤੇ ਰੀਟਰਾਈਟ ਦਾ ਪ੍ਰੋਗਰਾਮ ਵੀ ਸੀ, ਉੱਥੇ ਵੀ ਬਹੁਤ ਰਸ਼ ਸੀ, ਸਾਡੇ ਲੋਕਾਂ ਦਾ ਵੀ ਰਸ਼ ਸੀ, ਪਰ ਸਾਡਾ ਬੈਗ ਪੁਲਿਸ ਨੇ ਲਿਆ ਕੇ ਸਾਨੂੰ ਟ੍ਰੇਨ ਦੇ ਵਿੱਚ ਸਪੁਰਦ ਕੀਤਾ।
ਅੱਛਾ ਜੀ। ਹੂੰ। ਹਾਂ। ਹੂੰ।
ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਪੁਲਿਸ ਦੇ, ਮਤਲਬ ਆਮ ਪਬਲਿਕ ਦੇ ਵੀ, ਜਿਹਨਾਂ ਨੇ ਇੰਨੀ ਇਮਾਨਦਾਰੀ ਵਿਖਾਈ ਹੈ।
ਵਿਖਾਈ ਆ, ਸਹੀ ਸਹੀ
ਅਸੀਂ ਜਾ ਕੇ ਸਾਡੇ ਦੱਸਾਂਗੇ ਵੀ ਲੋਕ ਇਸ ਤਰ੍ਹਾਂ ਦੇ ਆ, ਆਪਾਂ ਵੀ ਉਹੋ ਜਿਹੇ ਰਸਤਿਆਂ ਤੇ ਚੱਲ ਗਏ।
ਸਹੀ ਸਹੀ। ਤੇ ਸਰਦਾਰ ਜੀ, ਇਹ ਦੱਸੋ ਵੀ ਤੁਸੀਂ ਗੁਰਦੁਆਰਾ ਪੰਜਾ ਸਾਹਿਬ ਗਏ ਜੇ, ਰਸਤੇ 'ਚ ਤੁਸੀਂ ਜਿਹੜਾ ਵਾ ਉਹ ਪਾਕਿਸਤਾਨ ਜਿਹੜਾ ਵਾ ਉਹ ਵੇਖਦੇ ਗਏ, ਲੋਕਾਂ ਨੂੰ ਤੁਸੀਂ ਮਿਲਦੇ ਗਏ, ਤੇ ਲੋਕਾਂ ਦਾ ਸੁਭਾਅ ਤੁਹਾਡੇ ਨਾਲ ਕੈਸਾ ਸੀ?
ਹਾਂਜੀ ਸਰ, ਗੱਲ ਇਸ ਤਰ੍ਹਾਂ ਹੈ ਵੀ ਅਸੀਂ ਚੱਲੇ ਸੀ ਲੇਟ, 6, 6:30 ਵਜੇ ਚੱਲੇ ਸੀ ਬਾਗੇ ਤੋਂ।
ਹਾਂ ਹਾਂ।
ਅਸੀਂ ਰਾਤ ਨੂੰ ਪਹੁੰਚੇ 2, 2:30 ਵਜੇ ਉੱਥੇ।
ਹਾਂ।
ਉਸ ਦਿਨ ਤਾਂ ਕੁਝ ਨਹੀਂ ਹੋਇਆ।
ਤਾਂ ਸਵਾਗਤ ਕੀਤਾ ਬਹੁਤ ਵਧੀਆ ਸਟੇਸ਼ਨ ਤੇ, ਸਟੇਸ਼ਨ ਤੇ ਬਹੁਤ ਵਧੀਆ।
ਉੱਥੇ ਸਵਾਗਤ ਬਹੁਤ ਵਧੀਆ ਕੀਤਾ ਹੈ, ਬਹੁਤ ਵਧੀਆ। ਤੇ ਵਾਪਸ ਜਦੋਂ ਆਏ ਆ, ਉਦੋਂ ਕੁਝ ਟਾਈਮ ਸੀ, ਦਿਨ ਖੜਾ ਸੀ ਮਤਲਬ।
ਹੂੰ।
ਉਸ ਟਾਈਮ ਦੇ ਉੱਪਰ ਅਸੀਂ ਰਸਤੇ 'ਚ ਦੇਖੋ ਟ੍ਰੇਨ ਨਾਲ ਕਿਸੇ ਟ੍ਰੇਨ ਰੁਕਣ ਨਹੀਂ ਦਿੰਦੇ ਸੀ, ਕਿਸੇ ਨਾਲ ਕੋਈ ਗੱਲਬਾਤ ਨਹੀਂ, ਕੋਈ ਟ੍ਰੇਨ 'ਚੋਂ ਥੱਲੇ ਨਹੀਂ ਉਤਰਨ ਦੀ, ਸਿਕਿਉਰਿਟੀ ਇੰਨੀ ਟਾਈਟ ਸੀ।
ਬਾਰਿਸ਼ ਵੀ ਹੋ ਰਹੀ ਸੀਗੀ ਉਸ ਦਿਨ।
ਤੇ ਮਤਲਬ ਇੰਨਾ ਹੈ ਵੀ ਬਾਹਰ ਅਸੀਂ ਦੇਖ ਰਹੇ ਸੀ, ਜੋ ਇੰਡੀਆ ਹੈ ਉਹੀ ਉਹ ਪਾਕਿਸਤਾਨ ਹੈ, ਕੋਈ ਫਰਕ ਨਹੀਂ।
ਹਾਂਜੀ, ਕੋਈ ਫਰਕ ਨਹੀਂ ਜੀ।
ਬਾਹਰਲੀਆਂ ਦੋਨੋਂ ਸਾਈਡਾਂ ਤੇ ਅਸੀਂ ਦੇਖਦੇ, ਚੈੱਕ ਕਰਦੇ ਆਏ ਹਾਂ, ਸਾਡੇ ਕੋਲ ਮੂਵੀ ਬਣੀ, ਕੋਈ ਫਰਕ ਨਹੀਂ ਲੱਗਿਆ ਸਰ ਸਾਨੂੰ।
ਕਰਦੇ ਆਏ ਹੂੰ।
ਜਿੱਦਾਂ ਦੇ ਪਿੰਡ ਆ ਉੱਦਾਂ ਦੇ ਪਿੰਡ ਆ, ਜਿੱਦਾਂ ਦੇ
ਉਹੀ ਉਹ ਪਿੰਡ ਹੈ,
ਹਾਂਜੀ
ਸ਼ਹਿਰ ਆ ਉੱਦਾਂ ਦੇ ਸ਼ਹਿਰ ਹੈ।
ਦੁਕਾਨਦਾਰੀ ਹੈ, ਸਾਰਾ ਕੁਛ ਲੋਕ ਇਸ ਤਰ੍ਹਾਂ ਸਾਨੂੰ ਠੀਕ ਲੱਗੇ ਮਤਲਬ ਲੋਕ।
ਹਾਂਜੀ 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 ਹਾਂਜੀ, ਸਹੀ ਸਹੀ।
تے ਸਰਦਾਰ ਜੀ, ਲੱਗਦਾ ਤੁਸੀਂ ਫੇਰ ਵੀ ਆਵੋਗੇ ਫਿਰ।
ਚਲੋ, ਪ੍ਰਮਾਤਮਾ ਨੇ ਸੁੱਖ ਚਾਹੀਦਾ, ਜ਼ਰੂਰ ਆਵਾਂਗੇ ਜੀ।
ਤੇ ਸਰਦਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ, ਬੜੀ
Thank you very much, sir, welcome to Pakistan. ਬੜੀ ਮਿਹਰਬਾਨੀ। ਅੱਛਾ, ਤੁਸੀਂ ਦੱਸੋ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਂ ਹੰਸਰਾਜ।
ਹੰਸਰਾਜ ਜੀ?
ਹਾਂ।
ਅੱਛਾ, ਤੇ ਪਾਕਿਸਤਾਨ ਦੇ ਜੰਮਪਲ ਜੇ?
ਅਸੀਂ ਪਾਕਿਸਤਾਨ ਦੇ ਜੰਮਪਲ ਤੇ ਰਹਿਣ ਵਾਲੇ ਵੀ ਇੱਥੇ ਦੇ।
ਇੱਥੇ ਦੇ ਆ। ਤੇ ਇਹ ਦੱਸੋ ਵੀ ਤੁਸੀਂ ਕੋਈ ਖੇਤੀਬਾੜੀ ਕਰਦੇ ਸੀ, ਕੀ ਕਰਦੇ ਸੀ?
ਅਸੀਂ ਪਹਿਲੋਂ ਕਰਦੇ ਹਾਂ ਜੀ ਖੇਤੀਬਾੜੀ, ਬੜਾ ਚਿਰ ਕੀਤੀ ਹੈ। ਅੱਛਾ। ਫਿਰ ਐਵੇਂ ਅਸੀਂ ਆਖੀਏ ਜ਼ਮੀਨ ਕਿਸੇ ਦੀ ਵਾਹੁੰਦੇ ਹਾਂ ਹਿੱਸੇ ਦੇ।
ਅੱਛਾ, ਅੱਛਾ।
ਫਿਰ ਸਾਡੇ ਇਸਤੇਮਾਲ ਹੋ ਗਈ ਨਾ, ਪਾਕਿਸਤਾਨ ਜਦੋਂ ਬਣ ਗਿਆ। ਹਾਂ। ਹੈਂ, ਉਹ ਫਿਰ ਹਾਂ ਛੱਡ ਛੱਡੀ, ਹੁਣ ਮੁੰਡੇ ਬਾਹਰ ਅੰਦਰ ਕੰਮ ਕਰ ਲੈਂਦੇ।
ਕਰ ਲੈਂਦੇ ਨੇ।
ਹਾਂ, ਅਸੀਂ ਵਿਹਲੇ ਹੀ ਰਹਿੰਦੇ ਹਾਂ, ਬੁੱਢੇ ਬੰਦੇ।
ਬੁੱਢੇ ਬੰਦੇ, ਸਹੀ, ਸਹੀ। ਤੇ
ਟੁੱਕਰ ਖਾ ਛੱਡਿਆ ਤੇ ਫਿਰ ਛੱਡਿਆ।
ਤੇ ਤੁਹਾਡੀ ਘਰ ਦੀ ਅਜੇ ਹੈਗੀ ਆ?
ਨਾ ਜੀ, ਗੁਜ਼ਰ ਗਈ ਜੀ।
ਗੁਜ਼ਰ ਗਈ ਏ।
18-20 ਸਾਲ ਹੋ ਚੱਲੇ।
ਉਹਨੂੰ ਗੁਜ਼ਰੀ ਨੂੰ।
ਹਾਂ।
ਤੇ ਕਿੰਨੇ ਬੱਚੇ ਤੁਹਾਡੇ?
ਮੇਰੇ ਚਾਰ ਬੱਚੇ ਨੇ, ਚਾਰ ਹੀ ਬੱਚੀਆਂ ਨੇ।
ਚਾਰ ਬੱਚੀਆਂ ਜੀ, ਵਾਹ ਜੀ।
ਇੱਥੇ ਮੇਰੀ ਬੱਚੀ ਇੱਕ ਵਿਆਹੀ ਏ ਲੜਕਾ।
ਅੱਛਾ, ਅੱਛਾ, ਨਨਕਾਣਾ ਸਾਹਿਬ।
ਆਹੋ।
ਅੱਛਾ, ਅੱਛਾ, ਸਹੀ।
ਮੁੰਡਾ ਮੇਰੇ ਭਰਾ ਦਾ ਵਿਆਹ ਦਾ ਹੈ।
ਨਨਕਾਣੇ ਦੇ ਵਿੱਚ।
ਹਾਂ, ਵਿੱਚ।
ਸਹੀ, ਸਹੀ, ਸਹੀ। ਲਓ ਜੀ, ਬੜੀ ਤੁਹਾਨੂੰ ਖੁਸ਼ੀ ਮਿਲ ਕੇ ਹੋਈ ਜਨਾਬ।
ਮੈਂ ਅੱਗੇ ਇਹਨਾਂ ਨਾਲ ਕਰਨ ਡਿਆ ਨਾ ਭਈ ਮੁੰਡਾ ਸਾਡਾ ਪੜ੍ਹ ਕੇ ਪੁਲਿਸ 'ਚ ਹੋ ਜਾਂਦਾ, ਵਾਪਡਾ 'ਚ ਹੋ ਜਾਂਦਾ ਹੈ। ਸਾਰੇ ਇੱਕ ਸਾਡਾ ਰਿਸ਼ਤੇਦਾਰ ਮੁੰਡਾ ਲਾਹੌਰ ਥਾਣੇਦਾਰ ਲੱਗਾ ਦਾ।
ਇਹ ਜੀ, ਇਹ ਜੀ, ਜੀ।
ਹੈ ਤੇ ਕੋਈ ਸਾਨੂੰ ਤੰਗੀ ਨਹੀਂ ਇੱਥੇ।
ਇਹਦੇ ਕੋਈ, ਅੱਛਾ, ਇਹ ਦੱਸੋ ਵੀ ਇੱਥੇ ਜਿਹੜੀ ਅਕਲੀਤਾਂ ਨੇ, ਹਾਂ, ਉਹਨਾਂ ਨੂੰ ਕੋਈ ਮਸਲਾ ਤੇ ਨਹੀਂ ਪਾਕਿਸਤਾਨ ਦੇ ਵਿੱਚ?
ਕੋਈ ਮਸਲਾ ਨਾ, ਨਾ, ਐਵੇਂ ਨਾ, ਬਿਲਕੁਲ।
ਕੋਈ ਮਸਲਾ ਨਹੀਂ। ਇੱਥੇ ਇੱਜ਼ਤ ਬਹੁਤ ਉਹਨਾਂ ਦੀ। ਹਾਂ, ਬਹੁਤ ਇੱਜ਼ਤ ਵਾ। ਮੈਂ ਉਦੋਂ ਆਇਆ ਸੀ ਅਗਲੇ ਦਿਨ ਤੇ ਇੱਥੇ ਸਰਦਾਰ ਸੀ ਰਮੇਸ਼ ਸਿੰਘ ਅਰੋੜਾ, ਉਹ ਸਾਡਾ ਵਜ਼ੀਰ, ਸੂਬਾਈ ਵਜ਼ੀਰ ਜੇ।
ਆਹੋ।
ਤੁਹਾਡੇ ਇਲਾਕੇ ਦਾ ਹੀ ਨਹੀਂ ਗਾ ਉਹ?
ਸਾਡੇ ਦਾ?
ਹਾਂ, ਨਾਰੋਵਾਲ ਦਾ ਹੀ ਉਹ ਵੀ।
ਉਹ ਕਰਤਾਰਪੁਰੇ ਦਾ ਹੋਣਾ।
ਹਾਂ ਜੀ, ਹਾਂ ਜੀ, ਕਰਤਾਰ, ਉਹ ਉੱਥੋਂ ਦਾ ਹੀ ਉਹ। ਹਾਂ। ਹਾਂ ਜੀ। ਤੇ ਲਓ ਜੀ, ਬੜੀ ਮਿਹਰਬਾਨੀ ਤੁਹਾਡੀ। ਤੇ
ਕਰਤਾਰਪੁਰੇ ਸਾਡੇ ਬੱਚੇ ਦੋ ਨੇ, ਗੁਰਦੁਆਰੇ ਤੇ ਲੱਗੇ ਨੇ।
ਅੱਛਾ, ਅੱਛਾ, ਅੱਛਾ।
ਕੰਮ ਕਰਦੇ।
ਬੜੀ ਖੁਸ਼ੀ ਹੋਈ ਜੀ, ਬੜੀ ਖੁਸ਼ੀ ਹੋਈ ਸੁਣ ਕੇ। ਹਾਂ। ਤੇ ਬੜੀ ਜੀ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਐ।
ਸਾਨੂੰ ਇਹ ਲੋਕੀ ਤੇ ਕਰ ਇੱਕ ਵਾਲ ਜਿੰਨੀ ਤੰਗੀ ਨਹੀਂ ਹੋਈ, ਜਦੋਂ ਦਾ ਪਾਕਿਸਤਾਨ ਬਣਿਆ।
ਬਣਿਆ, ਬਣਿਆ।
ਕਰੇ।
ਹਾਂ ਜੀ, ਬਿਲਕੁਲ।
ਸਾਡਾ ਵੱਡੀ ਤੇ ਇਹੋ ਹੀ ਹੈ ਨਾ, ਬੱਚਿਆਂ ਸਾਡੇ ਨੌਕਰੀਆਂ ਮਿਲਦੀਆਂ ਨੇ, ਸਾਰੇ ਕੰਮ ਮਿਲਦੇ ਨੇ।
ਮਿਲਦੇ ਨੇ, ਬਿਲਕੁਲ।
ਹੋਰ ਇਹਨੂੰ ਕੀ ਚਾਹੀਦਾ?
ਕੀ ਚਾਹੀਦਾ?